ਇਹ ਨਿਹੰਗ ਸਿੰਘ ਸਾਡੇ ਕੋਲ ਅੱਜ ਜਿੱਥੇ ਆਪਾਂ ਮਰਿਆਦਾ ਬਣਾ ਰਹੇ ਹਾਂ, ਉੱਥੇ ਆਇਆ ਸੀ।
ਨਹੀਂ ਨਹੀਂ ਬਾਬਾ ਜੀ, ਮੈਂ
ਇਹਦੀ ਸਾਰੀ ਮਾਲ ਮੂਤਰ ਵਾਲੀ ਜਿਹੜੀ ਜਗ੍ਹਾ ਵਾ ਸੰਗਤ ਜੀ, ਉਹ ਗਲੀ ਹੋਈ ਆ, ਪਰ
ਆਹ ਮੇਰੇ ਸੰਗੀ ਤੇ ਆਹ ਵੇਖੋ ਵਾਹਿਗੁਰੂ ਜੀ।
ਨਹੀਂ ਨਹੀਂ, ਰਹਿਣ ਦੇ, ਬੰਦ ਕਰ ਦੇ।
ਪੈਸੇ ਨਹੀਂ ਹੈਗੇ ਇਲਾਜ ਕਰਾਉਣ ਲਈ, ਇਸ ਕਰਕੇ
ਓ ਹੋ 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 ਹੋ
ਹਾਂਜੀ।
ਇਹ ਹਾਲਾਤ ਨੇ।
ਹੋ। ਵਾਹਿਗੁਰੂ।
ਅਸੀਂ ਸਤਿਗੁਰ ਦੇ ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹ।
ਹਮੇਸ਼ਾ ਮੈਂ ਇਹ ਗੱਲ ਕਹਿਣਾ ਵੀ ਰੋਲਦੇ ਫਿਰਦੇ ਨੇ ਆਪਣੇ, ਅਸੀਂ ਸਾਂਭਦੇ ਨਹੀਂ। ਗੱਲਾਂ ਅਸੀਂ ਬਹੁਤ ਵੱਡੀਆਂ ਵੱਡੀਆਂ ਕਰਦੇ ਆਂ, ਫੇਸਬੁੱਕਾਂ ਦੇ ਉੱਤੇ ਵੱਡੀਆਂ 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 ਕਾ- ਸਟੋਰੀਆਂ ਪਾਉਂਦੇ ਆ, ਲੋਕ ਗੱਲਾਂ ਕਰ ਸਟੇਜਾਂ ਤੇ ਕਰਦੇ ਆ। ਆ ਨਿਹੰਗ ਸਿੰਘ ਆ, ਮਜ਼ਦੂਰੀ ਕਰਦਾ ਸੀ, ਮਜ਼ਦੂਰੀ ਕਰਦੇ ਆ ਡਿੱਗ ਪਿਆ।
ਹਾਂਜੀ ਸਿੰਘ।
ਉੱਪਰ ਸੀਮੈਂਟ ਦੀ ਬੋਰੀ ਜਿਹੜੀ ਆ ਉਹ ਲੱਕ ਦੇ ਉੱਤੇ ਡਿੱਗ ਪਈ।
ਪੈਂਤੀ ਚਾਲੀ ਬੋਰੀ।
ਜਦੋਂ ਭਾਰ ਕੰਮ ਕਰਦੇ ਆ, ਦਿਹਾੜੀ ਕਰਦੇ ਆ, ਸਾਰਾ ਸੀਮੈਂਟ ਉੱਪਰ ਗਿਰ ਪਿਆ।
ਹਾਂਜੀ
ਡਿੱਗਣ ਕਰਕੇ ਜਿਹੜਾ ਲੱਕ ਦਾ ਮਣਕਾ ਸੀ, ਲੱਕ ਦੀ ਜਿਹੜੀ ਹੱਡੀ ਹੁੰਦੀ ਆ, ਉਹ ਖਤਮ ਹੋ ਗਈ।
ਹਾਂਜੀ ਹਾਂਜੀ।
ਲੱਤਾਂ ਖੜ ਗਈਆਂ। ਆ ਦੋਵੇਂ ਲੱਤਾਂ ਖੜ ਗਈਆਂ, ਕੰਮ ਨਹੀਂ ਕਰਦੀਆਂ। ਇੱਥੋਂ ਮੈਂ ਤੁਹਾਨੂੰ ਵੀਡੀਓ ਵਿਖਾ ਨਹੀਂ ਸਕਦਾ। ਜਿਹੜੀ ਪਿੱਠ ਆ ਸਾਰੀ ਗਲੀ ਆ, ਸਾਰੀ ਪਿੱਠ ਗਲੀ, ਜ਼ਖਮ ਆ ਉੱਥੇ ਜਿਹੜੇ ਮੋਟੇ ਮੋਟੇ।
ਵਾਹਿ-
ਮੈਂ ਤੁਹਾਨੂੰ ਵੀਡੀਓ 'ਚ ਵਿਖਾ ਨਹੀਂ ਸਕਦਾ। ਉਹ ਜਿਹੜੀ ਮਲ ਮੂਤਰ ਵਾਲੀ ਜਗ੍ਹਾ ਵਾ ਨਾ, ਮਲ ਮੂਤਰ ਵਾਲੀ ਜਗ੍ਹਾ ਗਲੀ ਆ ਤੇ ਇਲਾਜ ਵਾਸਤੇ ਪੈਸੇ ਨਹੀਂ ਹੈਗੇ, ਰਾਸ਼ਨ ਵਾਸਤੇ ਪੈਸੇ ਨਹੀਂ ਹੈਗੇ। ਸਿੰਘਣੀ ਆ ਵਿਚਾਰੀ, ਉਹ ਉਹ ਦੋ ਛੋਟੇ ਛੋਟੇ ਬੱਚੇ ਨੇ। ਉਹ ਘਰਾਂ 'ਚ ਕੰਮ ਕਰਦੇ ਹੋ ਤੁਸੀਂ?
ਹਾਂਜੀ, ਨਹੀਂ ਕੰਮ ਨਹੀਂ।
ਕਿੱਥੋਂ ਰੋਟੀ ਦਾ ਕਿਵੇਂ ਚੱਲਦਾ ਸਰਕਲ ਫਿਰ?
ਏਦਾਂ ਹੀ ਆ ਵੇਖੋ, ਨਗਰ ਹੀ ਇਸ ਤਰ੍ਹਾਂ ਕਰ ਦਿੰਦੇ ਆ।
ਨਗਰ ਵਾਲੇ ਕਰਦੇ ਨੇ, ਕੋਈ ਭੈਣ ਭਰਾ ਕਰਦਾ ਜਾਂ ਲੰਗਰ ਲੱਗਾ ਕਿਤੇ, ਲੰਗਰ ਲੈ ਆਉਂਦੇ ਆ ਘਰ, ਉਥੋਂ ਛਕ ਲੈਂਦੇ ਆ।
ਹਾਂਜੀ, ਨਗਰ ਹੀ ਵਾਲੇ ਕਰਦੇ ਆ। ਹਾਂ, ਲੰਗਰ।
ਹੁਣ ਉਹ ਸਿੰਘਣੀ ਜਿਹੜੀ ਇਹਨਾਂ ਦੀ ਬਾਬ- ਭੈਣ ਆ ਜਿਹੜੀ ਵਿਚਾਰੀ, ਉਹ ਇਹਨਾਂ ਨੂੰ ਸਾਂਭਦੀ ਆ ਕਿਉਂਕਿ ਸਰੀਰ ਕੰਮ ਹੀ ਨਹੀਂ ਕਰਦਾ। ਬਾਣੇ ਵਾਲਾ ਸਿੰਘ ਆ, ਫਿਰ ਗੁਰਸਿੱਖ ਪਰਿਵਾਰ ਆ, ਦੋ ਛੋਟੇ ਛੋਟੇ ਬੱਚੇ ਆ ਵੀ ਕੇਸਾਧਾਰੀ ਨੇ ਅਜੇ, ਪਰ ਉਹ ਨੰਗੇ ਪੈਰੀ ਮੈਂ ਦੇਖੇ ਆ, ਉੱਥੇ ਸਾਨੂੰ ਮਿਲੇ ਨੇ, ਤੁਹਾਨੂੰ ਦਿਖਾਵਾਂਗੇ ਉਹ ਬੱਚੇ। ਸਾਂਭਣਾ ਕਿੰਨੇ ਇਹਨਾਂ ਨੂੰ? ਸਾਡੀਆਂ ਸੰਸਥਾਵਾਂ ਨੇ, ਸਾਡੇ ਵੱਡੇ ਵੱਡੇ ਸਿਸਟਮ ਢਾਂਚੇ, ਉਹਨਾਂ ਨੇ ਸਾਂਭਣਾ ਸੀਗਾ। ਇਹਨਾਂ ਵਾਸਤੇ ਕੋਈ ਹਸਪੀਟਲ ਬਣਾਉਣੇ ਸੀ, ਇਹਨਾਂ ਦੇ ਰੁਜ਼ਗਾਰ ਵਾਸਤੇ ਕੁਝ ਕਰਨਾ ਸੀ। ਹੁਣ ਮੰਨ ਲਓ ਜੇ ਲੱਤਾਂ ਤੋਂ ਵਾਰੀ ਆ, ਹੱਥ ਕੰਮ ਕਰ, ਕੋਈ ਰੁਜ਼ਗਾਰ ਖੋਲ ਕੇ ਦੇ ਦਈਏ, ਕਿਤੇ ਬਹਿ ਕੇ ਕੰਮ ਕਰ ਲਏ ਆਪਣਾ। ਪਰ ਕਿਉਂ? ਕਿਉਂਕਿ ਨਹੀਂ ਕਰਦੇ ਅਸੀਂ ਤੇ ਰੁਲਦੇ ਫਿਰਦੇ ਨੇ। ਮੰਗ ਕੇ ਖਾਣ ਵਾਲੀ ਗੱਲ ਹੋ ਗਈ ਨਾ। ਅੱਜ ਤੱਕ ਕਿਸੇ ਵੱਲੋਂ ਬਾਬਾ ਆਸ ਹੀ ਹੋ ਗਈ ਨਾ ਵੀ ਜੇ ਕੋਈ ਦਊਗਾ ਤੇ ਰੋਟੀ ਪੱਕੂ ਘਰੇ, ਨਹੀਂ ਤਾਂ ਨਹੀਂ ਪੱਕੂਗੀ। ਕੋਈ ਕੰਮ ਕਰਨ ਜੋਗਾ ਰਿਹਾ ਨਹੀਂ।
ਇਦਾਂ ਹੀ ਹੈ।
ਤੇ ਕੋਈ ਇਹ ਆਰਥਿਕ ਤੌਰ ਤੇ ਕੋਈ ਇਦਾਂ ਦੀ ਕੋਈ ਸਿਸਟਮ ਨਹੀਂ ਹੈਗਾ ਕਿ ਜਿਹੜਾ ਉਹ ਉਹਦੇ ਨਾਲ ਉਹ ਬਹਿ ਕੇ ਕਿਤੇ ਕੰਮ ਕਰ ਲੇ। ਉਹਦਾ ਕਹਿੰਦਾ ਰਾਸ਼ਨ ਪਾਉਣ ਦੇ ਪੈਸੇ ਨਹੀਂ ਕਰੇ ਹੈਗੇ, ਇਲਾਜ ਵਾਸਤੇ ਨਹੀਂ ਹੈਗੇ ਜੀ।
ਨਹੀਂ ਹੈਗੇ।
ਆ ਉਹ ਦਿਖਾਇਆ ਤੁਹਾਨੂੰ ਇੱਥੋਂ ਸਾਰਾ ਥੱਲੇ ਗਲਿਆ ਗਲਿਆ ਜੀ ਉਹਦਾ। ਆਹ ਹਾਲਾਤ ਆ ਸਾਡੇ। ਉਹ ਸਾਡਾ ਕੋਈ ਜੀ ਨਹੀਂ ਕਰਦਾ ਅਸੀਂ ਤੁਹਾਨੂੰ ਬਾਰ-ਬਾਰ ਇੱਥੋਂ ਵੀਡੀਓ ਪਾ ਪਾ ਕੇ ਦੱਸਦੀ ਦੱਸਦੀ ਫਿਰੀਏ, ਪਰ ਇਹ ਸਾਡੇ ਕੋਲ ਹਾਲਾਤ ਅਸੀਂ ਵੇਹਨੇ ਆ ਰੋਜ਼ ਅੱਖੀਂ। ਸਾਡੇ ਕੋਲ ਆਉਂਦੇ ਨੇ ਪਰਿਵਾਰ ਦੇ, ਮਿਲਦੇ ਨੇ ਸਾਨੂੰ ਆ ਕੇ। ਅਸੀਂ ਤੇ ਚਲੋ ਕਰਦੇ ਆ ਜਿੰਨੇ ਜੋਗੇ, ਤੁਹਾਡੀ ਸੰਗਤ ਸਹਿਯੋਗ ਨਾਲ ਹੀ ਕਰਦੇ ਆ। ਅਸੀਂ ਕਿਹੜਾ ਬੋਚੋ ਕਰਨਾ ਕਰਨਾ ਸੰਗਤ ਸਹਿਯੋਗ ਨਾਲ ਹੀ ਆ, ਤੁਸੀਂ ਕਰਨਾ। ਪਰ ਸਾਡੀ ਗਿਣਤੀ ਕਰਨ ਵਾਲਿਆਂ ਦੀ ਬਹੁਤ ਘੱਟ ਆ। ਸਾਡੀ ਦਾਨ ਦੀ ਦਸ਼ਾ ਤੇ ਦਿਸ਼ਾ ਗਲਤ ਆ। ਇਹਨਾਂ ਨੂੰ ਸਾਂਭਣਾ ਸੀ, ਇਹ ਰੁਲਦੇ ਫਿਰਦੇ ਨੇ।